ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਬੁੱਟਰ। ਬੁੱਟਰ ਪਿੰਡ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਦੇ ਨਾਲ ਲੱਗਦੇ ਪਿੰਡ ਇੱਕ ਪਾਸੇ ਸੰਘਰਾਉਰ ਪਿੰਡ ਰਹਿ ਜਾਂਦਾ ਕਿਸਾਨ ਵੀਰੋ, ਤੇ ਇੱਕ ਪਾਸੇ ਝੋਕ ਸਰਕਾਰੀ ਪਿੰਡ ਰਹਿ ਜਾਂਦਾ। ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜੇ ਕੱਦ ਕਾਠ ਵਾਲੀ ਤੇ ਵਜਨ ਵਾਲੀ ਝੋਟੀ ਦੇਖ ਰਹੇ ਕਿਸਾਨ ਵੀਰੋ। 5-4 ਦਿਨ ਵੀਰ ਕਹਿੰਦਾ ਵੀ 8-10 ਦਿਨ ਲੈਂਦੀ ਹੈ, ਬਾਕੀ ਜ਼ਿਆਦਾ ਡਿਟੇਲ ਆਪਾਂ ਭਰਾ ਤੋਂ ਵੀ ਲੈ ਕੇ ਤੁਹਾਨੂੰ ਦਿਆਂਗੇ। ਇਹ ਘਰੇਲੂ ਪਰਿਵਾਰ ਕੋਲੇ ਸੇਲ ਹੈ ਕਿਸਾਨ ਵੀਰੋ। ਬੜੀ ਸੋਹਣੀ ਝੋਟੀ ਹੈ, ਸਿੰਗਾਂ ਦੀ ਬਣਤਰ ਚੰਗੀ ਹੈ, ਸਾਰੀ ਜੈਡ ਬਲੈਕ ਹੈ ਕਿਸਾਨ ਵੀਰੋ। ਥਣਾਂ ਦੀ ਬਣਤਰ ਬੜੀ ਸੋਹਣੀ ਰੱਖੂਗੀ, ਕੱਦ ਕਾਠ ਤੇ ਵਜਨ ਬਹੁਤ ਚੰਗਾ ਹੈ। ਪਹਿਲਾਂ ਤੋਰਾਂਗੇ ਤੁਹਾਨੂੰ, ਫਿਰ ਬਣਦੀ ਇਹਦੀ ਸਾਰੀ ਡਿਟੇਲ ਲੈ ਕੇ ਦਿੰਨੇ ਆ ਕਿਸਾਨ ਵੀਰੋ। ਥਣਾਂ ਦੀ ਬਣਤਰ ਇਸ ਟਾਈਪ ਰੱਖੂਗੀ, ਲੇਵਾ ਚੰਗਾ ਸੋਹਣਾ ਲੇਵਾ ਤਿਆਰ ਕਰਨਾ। ਪਿੱਠ ਪੁੜੇ ਦੀ ਚੜਾਈ ਬੜੀ ਹੈ, ਚਮਕ ਵਾਲੀ ਸ਼ਾਹੀ ਵਾਲੀ ਝੋਟੀ ਹੈ ਕਿਸਾਨ ਵੀਰੋ, ਤੇ ਘਰੇਲੂ ਪਰਿਵਾਰ ਕੋਲੇ ਹੈ। ਬੜੀ ਸੋਹਣੀ ਝੋਟੀ ਹੈ, ਸੂਆ ਪਹਿਲਾ ਸੂਗੀ। ਬਾਕੀ ਜ਼ਿਆਦਾ ਡਿਟੇਲ ਆਪਾਂ ਤੁਹਾਨੂੰ ਵੀਰ ਤੋਂ ਲੈਂਦੇ ਆ। ਤੁਸੀਂ ਤੁਰਦੀ ਦੀ ਇਹਦੀ ਜੱਜਮੈਂਟ ਕਰਿਓ ਕਿਸਾਨ ਵੀਰੋ। ਵੇਖੋ ਤੁਸੀਂ ਤੁਰਦੀ ਝੋਟੀ, ਕੱਦ ਕਾਠ ਪੂਰਾ ਵੱਡਾ ਕੱਦ ਆ ਕਿਸਾਨ ਵੀਰੋ, ਵੀ ਛੋਟੀ ਨਹੀਂ ਗੀ, ਸਾਰੀ ਕਾਲੀ ਹੈ, ਕਿਤੇ ਕੋਈ ਚਿੱਟਾ ਵਾਲ, ਬਸ ਪੂਛ 'ਚ ਜਿਹੜੇ ਚਾਰ ਵਾਲ ਹੈਗੇ ਆ ਉਹੀ ਹੈ ਕਿਸਾਨ ਵੀਰੋ। ਕੱਚੀ ਹੈ, ਉਹ ਆਪਾਂ ਭਰਾ ਤੋਂ ਪੁੱਛਦੇ ਆ। ਬੰਨ ਲਓ ਬਾਈ ਜੀ। ਬਾਕੀ ਬਾਈ ਨਾਲ ਤੁਰਿਆ ਫਿਰਦਾ, ਤੁਸੀਂ ਜੱਜਮੈਂਟ ਲਾ ਸਕਦੇ ਆ ਵੀ ਕਿੱਡਾ ਕੁ ਕੱਦ ਹੋ ਸਕਦਾ ਝੋਟੀ ਦਾ। ਬਾਈ ਜੀ ਮਾੜਾ ਜਿਹਾ ਹੱਥ ਰੱਖਿਓ ਝੋਟੀ ਤੇ, ਐਡਾ ਕੱਦ ਆ ਕਿਸਾਨ ਵੀਰੋ। ਕੱਦ ਕਾਠ ਨਹੀਂ ਕੋਈ ਕੱਚ ਨਹੀਂ, ਵਜਨ ਪੂਰਾ ਝੋਟੀ ਦਾ। ਆਜੋ ਲੈਨੇ ਆ ਬਣਦੀ ਸਾਰੀ ਡਿਟੇਲ ਵੀਰ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਔਲਖ ਸਾਹਿਬ।
ਤੇ ਆਪਣਾ ਜੀ ਨਾਂ ਦੱਸਿਓ, ਕੀ ਨਾਂ ਹੈ ਜੀ?
ਸਤਪਾਲ ਸਿੰਘ ਬੁੱਟਰ ਹੈ ਜੀ।
ਸਤਪਾਲ ਸਿੰਘ ਬੁੱਟਰ। ਤੇ ਬਾਈ ਜੀ ਇਹ ਜਿਹੜੀ ਝੋਟੀ ਆਪਣੇ ਘਰ ਦੀ ਹੈ?
ਹਾਂਜੀ, ਘਰ ਦੀ ਬੱਚੀ ਪਾਲੀ ਹੋਈ ਹੈ।
ਕੱਟੀ ਪਾਲੀ ਸੀ ਜੀ। ਤੇ ਇਹਦੇ ਕਿੰਨੇ ਦਿਨ ਪਏ ਆ ਜੀ ਸੂਣ ਚ?
ਇਹਦੇ 10 ਕੁ ਦਿਨ ਪਏ ਆ ਜੀ।
10 ਦਿਨ ਲੈ ਜਾਏਗੀ। ਤੇ ਬਾਈ ਜੀ ਜਿਵੇਂ ਮੰਨ ਲਓ ਵੀ ਇਹਦੀ ਮਾਂ ਵੀ ਆਪਣੇ ਕੋਲੇ ਸੀ ਕਿ ਬੱਚਾ ਖਰੀਦਿਆ ਸੀ ਕਿਤੋਂ?
ਮੇਰੇ ਸਾਲੀ ਕੋਲ ਸੀ, ਮੇਰੇ ਸਾਲੀ ਤੋਂ ਲਿਆਏ ਸੀ, ਉਹਨਾਂ ਕੋਲ ਸੀ, ਉਹ ਕੁੜੀ ਬਾਹਰ ਚਲੀ ਗਈ।
ਠੀਕ ਹੈ ਜੀ।
ਉਹ ਘਰੇ ਸਾਹਮਣੇ ਜਾਂਦੀ ਸਾਲੀ।
ਜਿਵੇਂ ਕੱਦ ਕਾਠ ਚੰਗਾ ਵੀ ਕੋਈ ਨਸਲ ਦਾ ਇਹਦਾ ਪਤਾ?
ਨਸਲ ਦੀ ਹੈ ਜੀ।
ਮੋਹਰਾ ਨਸਲ ਚ ਹੈ। ਤੇ ਬਾਈ ਜੀ ਇਹ ਆਪਣਾ ਕੰਟੈਕਟ ਨੰਬਰ ਬੋਲੋਗੇ ਮਾੜਾ ਜਿਹਾ?
79737
79737 84795।
84795। ਹਾਂਜੀ।
ਤੇ ਇਹਦਾ ਭਰਾ ਜੀ ਜਿਹੜਾ ਰੇਟ ਰੱਖੋਗੇ ਉਹ ਕੀ ਰੇਟ ਰੱਖਿਆ, ਫੋਨ ਤੇ ਰੱਖੋਗੇ ਜਾਂ?
ਫੋਨ ਤੇ ਰੱਖਾਂਗੇ ਜੀ।
ਜਿਹੜਾ ਰੇਟ ਆ ਉਹ ਫੋਨ ਤੇ ਰੱਖੋਗੇ?
ਹਾਂਜੀ।
ਤੇ ਰੇਟ ਵਾਜਬ ਹੋਊਗਾ?
ਹਾਂ, ਵਾਜਬ ਰੇਟ ਹੋਊ।
ਵੀ ਝੋਟੀ ਦੇ ਹਿਸਾਬ ਨਾਲ, ਕੱਦ ਕਾਠ ਦੇ ਹਿਸਾਬ ਨਾਲ ਰੇਟ ਵਾਜਬ ਰੱਖੋਗੇ। ਕਿਸਾਨ ਵੀਰੋ, ਝੋਟੀ ਕੱਦ ਕਾਠ ਨਹੀਂ ਕੋਈ ਓੜਾ ਬੰਨਾ ਨਹੀਂ, ਬਹੁਤ ਚੰਗੀ ਝੋਟੀ ਆ। ਬਣਦੀ ਆਪਾਂ ਤੁਹਾਨੂੰ ਸਾਰੀ ਡਿਟੇਲ ਲੈਤੀ। ਵੀਰ ਕਹਿੰਦਾ ਵੀ 10 ਦਿਨ ਰਹਿੰਦੇ ਆ। ਤੇ ਇਹ ਵੀਰ ਦੇ ਗਾਂਹ ਤੋਂ ਆਪਦੀ ਰਿਸ਼ਤੇਦਾਰੀ ਜੋ ਝੋਟੀ ਲਈ ਸੀ, ਹਰਿਆਣੇ ਦੀ ਝੋਟੀ ਆ ਕਿਸਾਨ ਵੀਰੋ। ਵੀਰ ਕਹਿੰਦਾ ਵੀ ਚੰਗੀਆਂ ਮਈਆਂ ਸੀ ਉਹਨਾਂ ਕੋਲੇ ਜਿੱਥੋਂ ਵੀਰ ਨੇ ਝੋਟੀ ਪਰਚੇਜ ਕਰੀ ਹੈ। ਬਾਕੀ ਸਮਝ ਤੁਸੀਂ ਆਪਦੀ ਨਾ ਖਰੀਦਣਾ ਡੰਗਰ, ਮੇਰਾ ਫਰਜ਼ ਆ ਮੈਂ ਜਿਹੜਾ ਵੀਡੀਓ ਕਵਰ ਕਰਨੀ ਹੈ, ਹਰੇਕ ਪੱਖ ਤੋਂ ਮੈਂ ਤੁਹਾਨੂੰ ਡੰਗਰ ਵਿਖਾਉਣ ਦੀ ਕੋਸ਼ਿਸ਼ ਕਰਦਾ ਕਿਸਾਨ ਵੀਰੋ, ਤੇ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦ ਸਕਦੇ ਆ। ਕੰਟੈਕਟ ਨੰਬਰ ਵੀਰ ਦਾ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ, ਤੁਸੀਂ ਸਿੱਧਾ ਸੰਪਰਕ ਕਰਕੇ ਇਸ ਘਰੇਲੂ ਪਰਿਵਾਰ ਕੋਲੋਂ ਝੋਟੀ, ਚੰਗੀ ਝੋਟੀ ਖਰੀਦ ਸਕਦੇ ਆ ਕਿਸਾਨ ਵੀਰੋ। ਧੰਨਵਾਦ, ਮਿਲਦੇ ਆ ਕਿਸਾਨ ਵੀਰੋ ਅਗਲੀ ਵੀਡੀਓ 'ਚ।